ਕਿ ਨਾ ਇੱਕ ਕਹਿ ਲਓ ਪੋਜ਼ਿਟਿਵਿਟੀ ਆ ਰਹੀ ਮਨ ਦੇ ਵਿੱਚ ਕਿ ਸੀਰੀਅਸਲੀ ਕਿ ਮਤਲਬ ਔਰਤ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਉਹੀ ਪਾਵਰ, ਉਹੀ ਐਨਰਜੀ ਤੁਹਾਡੇ ਵਿੱਚ ਹੈ। ਤਾਂ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ, ਰਾਜ਼ ਕੀ ਹੈ?
ਰਾਜ਼ ਤੁਹਾਡੀ ਮੁਹੱਬਤ, ਤੁਹਾਡਾ ਪਿਆਰ। ਜਦੋਂ ਤੁਸੀਂ ਅੰਦਰੋਂ ਪੋਜ਼ਿਟਿਵ ਹੁੰਦੇ ਹੋ ਨਾ, ਉਹ ਚੀਜ਼ ਤੁਹਾਡੇ ਚਿਹਰੇ ਤੇ, ਤੁਹਾਡੀ ਬਾਡੀ ਦੇ ਵਿੱਚ ਵੀ ਦਿਖਦੀ ਆ।
ਜਦੋਂ ਹੀ ਨੂਰੀ ਮੈਮ ਨੂੰ ਦੇਖਦੇ ਹਾਂ, SARDOOL SIKANDER ਹੋਰਾਂ ਦੀ ਯਾਦ ਆਉਂਦੀ ਹੈ। ਤੇ ਅੱਜ LOHRI ਦੇ ਤਿਉਹਾਰ ਤੇ ਪਹੁੰਚੇ ਹਾਂ, ਹਮੇਸ਼ਾ ਤੁਸੀਂ ਇਕੱਠੇ ਰਹਿੰਦੇ ਸੀ ਤੇ ਅੱਜ ਕਿਵੇਂ ਦਾ ਲੱਗ ਰਿਹਾ?
ਨਹੀਂ, ਹੁਣ ਵੀ ਇਕੱਠੇ ਹੀ ਆ। ਇਹ ਤਾਂ ਦੇਖਣ ਵਾਲੀ ਅੱਖ ਚਾਹੀਦੀ ਆ। ਕਈਆਂ ਨੂੰ ਮੇਰੇ ਨਾਲ ਦਿਖਦੇ ਨੇ ਉਹ, ਮੈਨੂੰ ਤਾਂ ਦਿਖਦੇ ਆਪਣੇ ਨਾਲ ਨਾ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ, ਇਕੱਠੇ ਹੀ ਰਵਾਂਗੇ।
ਬਹੁਤ ਘੱਟ ਲੋਕ ਨੇ ਜੋ ਧੀਆਂ ਦੀ LOHRI ਮਨਾਉਂਦੇ ਨੇ।
ਜਿਹੜੇ ਧੀਆਂ ਦਾ ਸਤਿਕਾਰ ਨਹੀਂ ਕਰਦੇ ਨਾ, ਰੱਬ ਉਹਨਾਂ ਦਾ ਸਤਿਕਾਰ ਨਹੀਂ ਕਰਦਾ। ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਹੈ, ਉਸ ਘਰ ਦੇ ਵਿੱਚ ਹਮੇਸ਼ਾ ਦਲਿੱਦਰਤਾ ਰਹਿੰਦੀ ਆ, ਉੱਥੇ ਬਰਕਤ ਨਹੀਂ ਰਹਿੰਦੀ ਤੇ ਉਹ ਘਰ ਦੇ ਵਿੱਚ ਕਦੇ ਖੁਸ਼ੀ ਵੀ ਨਹੀਂ ਆਉਂਦੀ।
ਬਈ ਪੁੱਤ ਹੋਊਗਾ ਤਾਂ ਹੀ ਇੱਦਾਂ ਦੀਆਂ ਖੁਸ਼ੀਆਂ ਹੋਣਗੀਆਂ।
ਪਰ ਸਾਡੇ ਜਦੋਂ ਅਸੀਂ ਜੰਮੇ ਸੀ, ਮੈਂ ਤੇ ਮੇਰੀ ਛੋਟੀ ਭੈਣ, ਮੇਰੇ ਪਾਪਾ ਨੇ ਸਾਨੂੰ ਪੁੱਤਾਂ ਵਾਂਗੂ ਪਾਲਿਆ ਸੀਗਾ। ਸਾਡੇ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਸਾਨੂੰ ਬਹੁਤ ਖੁਸ਼ੀਆਂ ਦੇ ਨਾਲ ਪਾਲਿਆ ਪਾਪਾ ਨੇ।
ਕਰਦੀ ਏ। ਸੋ ਮੈਂ ਪਹਿਲਾ ਧੀਆਂ ਪਹਿਲੀ LOHRI ਹੈ ਜਿਹੜੀ ਉਹ ਮੈਂ ਗੁਜ਼ਾਰਿਸ਼ ਕਰਾਂਗਾ ਸਾਡੇ ਸੁਖਪਾਲ ਔਜਲਾ ਜੀ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਵੇ, ਅਸਾਂ ਉੱਡ ਜਾਣਾ, ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ ਵੇ।
ਇਸ ਵੇਲੇ ਅਸੀਂ ਸਮਾਉ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਅਜਿਹੀ ਕਹਿ ਸਕਦੇ ਪਾਵਰ ਵੂਮਨ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਕੋਈ ਵੀ ਸ਼ਖਸੀਅਤ ਅਜਿਹੀ ਹੈ ਜਿਨ੍ਹਾਂ ਨੂੰ ਕੋਈ ਵੀ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ ਹੈ। ਸਿੱਧਾ ਹੀ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ। ਸਵਾਗਤ ਹੈ AmarNoorie ਜੀ ਦਾ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ ਤੇ ਨਮਸਕਾਰ ਜੀ।
ਜੀ ਜੀ, ਜਿਸ ਤਰੀਕੇ ਦੇ ਨਾਲ ਅਸੀਂ AmarNoorie ਹੋਰਾਂ ਨੂੰ ਜਾਣਦੇ ਹਾਂ, ਤਾਂ AmarNoorie ਤੇ SARDOOL SIKANDER ਇਹ ਨਾਮ ਦੋ ਹਮੇਸ਼ਾ ਜੁੜੇ ਹੋਏ ਨੇ। ਤਾਂ ਜਦੋਂ ਹੀ ਨੂਰੀ ਮੈਮ ਨੂੰ ਦੇਖਦੇ ਹਾਂ, SARDOOL SIKANDER ਹੋਰਾਂ ਦੀ ਯਾਦ ਆਉਂਦੀ ਹੈ। ਤੇ ਅੱਜ LOHRI ਦੇ ਤਿਉਹਾਰ ਤੇ ਪਹੁੰਚੇ ਹਾਂ, ਹਮੇਸ਼ਾ ਤੁਸੀਂ ਇਕੱਠੇ ਰਹਿੰਦੇ ਸੀ ਤੇ ਅੱਜ ਕਿਵੇਂ ਦਾ ਲੱਗ ਰਿਹਾ ਕਿ ਸ਼ਬਦ ਸਾਡੇ ਕੋਲ ਵੀ ਨਹੀਂ ਹੁੰਦੇ ਉਸ ਚੀਜ਼ ਨੂੰ ਬੋਲਣ ਦੇ ਲਈ?
ਨਹੀਂ, ਹੁਣ ਵੀ ਇਕੱਠੇ ਹੀ ਆ, ਇਹ ਤਾਂ ਦੇਖਣ ਵਾਲੀ ਅੱਖ ਚਾਹੀਦੀ ਆ।
ਜੀ
ਕਈਆਂ ਨੂੰ ਮੇਰੇ ਨਾਲ ਦਿਖਦੇ ਨੇ ਉਹ, ਮੈਨੂੰ ਤਾਂ ਦਿਖਦੇ ਆਪਣੇ ਨਾਲ ਨਾ।
ਜੀ,
ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ, ਇਕੱਠੇ ਹੀ ਰਵਾਂਗੇ।
ਜੀ, ਇਹ ਪਿਆਰੀ ਜਿਹੀ ਸਮਾਈਲ ਹਮੇਸ਼ਾ ਹੀ ਅਸੀਂ ਦੇਖਦੇ ਰਹੇ ਹਾਂ ਤੁਹਾਡੇ ਚਿਹਰੇ ਤੇ, ਤੇ ਅੱਜ ਤੁਸੀਂ ਧੀਆਂ ਦੀ LOHRI ਤੇ ਪਹੁੰਚੇ ਹੋ ਤੇ ਕਿਵੇਂ ਦਾ ਲੱਗ ਰਿਹਾ? ਕਿਉਂਕਿ ਬਹੁਤ ਘੱਟ ਪੰਜਾਬ ਦੇ ਵਿੱਚ ਅੱਜ ਦਾ ਜੋ ਸਮਾਂ ਚੱਲ ਰਿਹਾ, ਬਹੁਤ ਘੱਟ ਲੋਕ ਨੇ ਜੋ ਧੀਆਂ ਦੀ LOHRI ਮਨਾਉਂਦੇ ਨੇ।
ਉਹੀ ਹੈ ਨਾ ਕਿ ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਆ, ਜਿਹੜੇ ਧੀਆਂ ਦਾ ਸਤਿਕਾਰ ਨਹੀਂ ਕਰਦੇ ਨਾ, ਰੱਬ ਉਹਨਾਂ ਦਾ ਸਤਿਕਾਰ ਨਹੀਂ ਕਰਦਾ। ਦੁਨੀਆ ਦੇ ਵਿੱਚ ਉਹ ਜਿਹੇ ਜਿਹੇ ਆਏ, ਜਿਹੇ ਜਿਹੇ ਨਾ ਆਏ, ਕਿਉਂਕਿ ਇੱਕ ਜਿਹੜੀ ਧੀ ਆ ਉਹਨੇ ਮਾਂ ਬਣਨਾ ਹੈ, ਤੇ ਮਾਂ ਕੌਣ ਹੁੰਦੀ ਹੈ? ਜੱਗ ਜਨਨੀ। ਇਹ ਸ੍ਰਿਸ਼ਟੀ ਮਾਂ ਦਾ ਰੂਪ ਆ, ਜਿਹਨੇ ਸਾਰੇ ਜਗਤ ਨੂੰ ਪੈਦਾ ਕੀਤਾ ਉਹ ਮਾਂ ਹੈ। ਸੋ ਇਹ ਦੁਰਗਾ ਦਾ ਰੂਪ ਆ, ਇਹ ਦੇਵੀ ਦਾ ਰੂਪ ਆ ਧੀ। ਜਿਸ ਘਰ ਦੇ ਵਿੱਚ ਧੀ ਦਾ ਸਤਿਕਾਰ ਹੁੰਦਾ, ਉਸ ਘਰ ਦੇ ਵਿੱਚ ਕਦੇ ਕੋਈ ਕਮੀ ਨਹੀਂ ਆਉਂਦੀ ਹੈਗੀ।
ਬਿਲਕੁਲ
ਉੱਥੇ ਦੁੱਖ ਤਕਲੀਫਾਂ ਬਹੁਤ ਘੱਟ ਹੁੰਦੀਆਂ ਨੇ। ਜੋ ਕੁੜੀਆਂ ਦੀਆਂ ਖੁਸ਼ੀਆਂ ਨੂੰ ਮਨਾਉਂਦੇ ਨੇ, ਕੁੜੀਆਂ ਦਾ ਸਤਿਕਾਰ ਕਰਦੇ ਨੇ, ਔਰ ਉਸ ਵਿਹੜੇ ਦੇ ਵਿੱਚ ਹਮੇਸ਼ਾ ਰੌਣਕਾਂ ਰਹਿੰਦੀਆਂ ਨੇ, ਬਰਕਤਾਂ ਰਹਿੰਦੀਆਂ ਨੇ, ਖੁਸ਼ੀਆਂ ਨਾਲ ਭਰਿਆ ਭਰਿਆ ਹੁੰਦਾ ਵਿਹੜਾ।
ਜੀ, ਬਿਲਕੁਲ,
ਪਰ ਜਿੱਥੇ ਧੀਆਂ ਦਾ ਸਤਿਕਾਰ ਨਹੀਂ ਨਾ ਹੁੰਦਾ, ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਹੈ, ਉਸ ਘਰ ਦੇ ਵਿੱਚ ਹਮੇਸ਼ਾ ਦਲਿੱਦਰਤਾ ਰਹਿੰਦੀ ਆ, ਉੱਥੇ ਬਰਕਤ ਨਹੀਂ ਰਹਿੰਦੀ ਤੇ ਉਹ ਘਰ ਦੇ ਵਿੱਚ ਕਦੇ ਖੁਸ਼ੀ ਵੀ ਨਹੀਂ ਆਉਂਦੀ।
ਜੀ, ਬਿਲਕੁਲ
ਲਕਸ਼ਮੀ ਦਾ ਕਦੇ ਵਾਸ ਨਹੀਂ ਹੁੰਦਾ। ਜਿੱਥੇ ਧੀ ਦਾ ਸਤਿਕਾਰ ਆ, ਲਕਸ਼ਮੀ ਦਾ ਵਾਸ ਵੀ ਉੱਥੇ ਹੀ ਹੁੰਦਾ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ। ਤੇ ਜਿਸ ਤਰੀਕੇ ਦੇ ਨਾਲ ਹਮੇਸ਼ਾ ਤੁਹਾਡੀ ਆਵਾਜ਼ ਜਦੋਂ ਤੋਂ ਕਹਿ ਸਕਦੇ ਹਾਂ ਕਿ ਪੰਜਾਬ ਪੰਜਾਬੀਅਤ ਨੂੰ ਜੋ ਤੁਹਾਡੀ ਆਵਾਜ਼ ਦੀ ਪਛਾਣ ਹੈ, ਤਾਂ ਹਰ ਕੋਈ ਇੱਕ ਵਾਰ ਰੂਹ ਖੁਸ਼ ਹੋ ਜਾਂਦੀ ਤੁਹਾਡੀ ਆਵਾਜ਼ ਸੁਣ ਕੇ। ਤਾਂ ਮੈਂ ਜ਼ਰੂਰ ਸੁਣਨਾ ਚਾਹੂੰਗੀ ਦੋ ਲਾਈਨਾਂ ਇੱਕ ਖੁਸ਼ੀ ਦੇ ਮਾਹੌਲ ਨੂੰ ਲੈ ਕੇ।
ਬਹੁਤ ਰੌਲਾ ਪੈ ਰਿਹਾ ਉੱਥੇ ਤਾਂ, ਸਮਝ ਨਹੀਂ ਆ ਰਿਹਾ ਕਿ ਮੇਰੇ ਖਿਆਲ ਇਹਨਾਂ ਨੂੰ ਵੀ ਸੁਣ ਰਿਹਾ ਹੁਣ, ਐਡੇ ਢੋਲ ਢਮਾਕੇ ਵੱਜ ਰਹੇ ਨੇ ਤਾਂ ਬਹੁਤ ਜ਼ਿਆਦਾ ਹਨਾ ਲਾਊਡ ਆ, ਤੇ ਇਸ ਕਰਕੇ ਕੋਈ ਗੱਲ ਨਹੀਂ, ਤੁਸੀਂ ਸਾਰੇ ਸੁਣਦੇ ਹੀ ਰਹਿੰਦੇ ਹੋ ਤੇ ਬਸ ਗੱਲਾਂ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ ਹਨਾ, ਗਾਣੇ ਸੁਣਦੇ ਰਹਿੰਦੇ ਨੇ, ਗੱਲਾਂ ਦਾ ਹੁੰਦਾ ਕਿ ਦਿਲ ਖੋਲ ਕੇ ਬੰਦਾ ਆਪਣੇ ਰੂਹ ਦੀ ਗੱਲ ਆਪਣੇ ਪਿਆਰਿਆਂ ਤੱਕ ਪਹੁੰਚਾਵੇ, ਉਹ ਜ਼ਿਆਦਾ ਵਧੀਆ ਹੈ।
ਜੀ। ਜੀ। ਇਹ ਵੀ ਹੈ। ਜੀ, ਤੇ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਇੱਥੇ ਪਹੁੰਚੇ ਹੋ, ਮੈਂ ਦੇਖਿਆ ਨੱਚਦੇ ਹੋਏ ਬਹੁਤ ਜ਼ਿਆਦਾ ਖੁਸ਼ੀ, ਕਿਉਂਕਿ ਭਾਵੁਕ ਵੀ ਹੋ ਗਿਆ ਸੀ ਮਾਹੌਲ ਵਿੱਚ, ਕਿਉਂਕਿ ਧੀਆਂ ਦੀ ਗੱਲ ਆਉਂਦੀ ਹੈ ਤੇ ਭਾਵੁਕ ਵੀ ਹੋ ਗਿਆ ਸੀ ਮਾਹੌਲ, ਤੇ ਤੁਸੀਂ ਮਿੰਟਾਂ ਦੇ ਵਿੱਚ ਇੱਕ ਮੂਡ ਚੇਂਜ ਕਹਿ ਦਿੰਦੇ ਆ ਕਰ ਦਿੱਤਾ।
ਐਕਚੁਅਲ 'ਚ ਮੈਂ ਤਾਂ ਹਮੇਸ਼ਾ ਇਹ ਕਹਿੰਦੀ ਹੁੰਦੀ ਹਾਂ ਕਿ ਜਿਹੜੀ ਔਰਤ ਆ ਨਾ, ਕਮਜ਼ੋਰ ਨਹੀਂ ਹੈਗੀ।
ਹੂੰ।
ਕਈ ਲੋਕ ਉਹਨੂੰ ਕਮਜ਼ੋਰ, ਅਬਲਾ ਨਾਰੀ ਕਹਿੰਦੇ ਨੇ, ਨਹੀਂ, ਉਹ ਦੁਰਗਾ ਦਾ ਰੂਪ ਆ।
ਬਿਲਕੁਲ।
ਦੁਰਗਾ ਕਿੱਥੇ ਕਮਜ਼ੋਰ ਹੋ ਸਕਦੀ ਆ?
ਹੂੰ।
ਕੱਲੀ ਦੁਰਗਾ ਨੇ ਕਿੰਨੇ ਸਾਰੇ ਰਾਖਸ਼ਾਂ ਦੇ ਨਾਲ ਕੱਲੀ ਨੇ ਯੁੱਧ ਕੀਤਾ ਸੀ ਔਰ ਸਾਰਿਆਂ ਨੂੰ ਹਰਾ ਦਿੱਤਾ ਸੀਗਾ, ਤੇ ਇਹ ਸ੍ਰਿਸ਼ਟੀ ਉਹਦੇ ਸਹਾਰੇ ਚੱਲਦੀ ਆ, ਤੇ ਉਹ ਕਿੱਥੇ ਕਮਜ਼ੋਰ ਹੋ ਸਕਦੀ ਆ?
ਹੂੰ।
ਔਰਤ ਕਦੇ ਕਮਜ਼ੋਰ ਨਹੀਂ। ਹਾਂ, ਜੇ ਉਹ ਸਹਿਜ ਵਿੱਚ ਆ, ਚੁੱਪ ਆ, ਦੁੱਖ ਦਰਦਾਂ ਨੂੰ ਆਰਾਮ ਨਾਲ ਸਹਿ ਲੈਂਦੀ ਆ, ਉਹਦੇ ਵਿੱਚ ਵੀ ਉਹਦੀ ਮਮਤਾ ਏ।
ਹੂੰ।
ਉਹ ਚਾਹੁੰਦੀ ਨਹੀਂ ਹੈਗੀ ਕਿ ਮੇਰਾ ਪਿਆਰ, ਮੇਰਾ ਪਰਿਵਾਰ ਮੇਰਾ ਬਿਖਰ ਜਾਵੇ। ਉਹ ਆਪਣੇ ਪਿਆਰ ਨੂੰ, ਆਪਣੇ ਪਰਿਵਾਰ ਨੂੰ ਸੰਜੋ ਕੇ ਰੱਖਣਾ ਚਾਹੁੰਦੀ ਆ।
ਹੂੰ।
ਸੋ ਇਸ ਕਰਕੇ ਉਹਦੀ ਜਿਹੜੀ ਚੁੱਪ ਹੁੰਦੀ ਆ, ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਔਰਤ ਚਾਹੇ ਤਾਂ ਕਦੇ ਕਾਲੀ ਦਾ ਚੰਡੀ ਦਾ ਰੂਪ ਵੀ ਬਣ ਜਾਂਦੀ ਆ, ਪਰ ਜੇ ਤੁਸੀਂ ਉਹਨੂੰ ਪਿਆਰ ਨਾਲ ਰੱਖਦੇ ਹੋ, ਫਿਰ ਉਹ ਲਕਸ਼ਮੀ ਦਾ ਰੂਪ ਹੁੰਦੀ ਆ।
ਬਿਲਕੁਲ।
ਫਿਰ ਉਹ ਬਹੁਤ ਮੁਹੱਬਤ ਵਾਲੀ, ਪਿਆਰ ਵਾਲੀ, ਤੁਹਾਡੇ ਲਈ ਜਾਨ ਵੀ ਕੁਰਬਾਨ ਕਰ ਦਿੰਦੀ ਆ।
ਬਿਲਕੁਲ। ਤੁਹਾਡੀਆਂ ਗੱਲਾਂ ਸੁਣ ਕੇ ਨਾ ਇੱਕ ਕਹਿ ਲਓ ਪੋਜ਼ਿਟਿਵਿਟੀ ਆ ਰਹੀ ਮਨ ਦੇ ਵਿੱਚ ਕਿ ਸੀਰੀਅਸਲੀ ਕਿ ਮਤਲਬ ਔਰਤ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਤੁਹਾਨੂੰ ਹੀ ਦੇਖ ਕੇ ਇਹ ਸਿੱਖ ਸਾਨੂੰ ਵੀ ਮਿਲਦੀ ਹੈ ਕਿ ਛੋਟੇ ਛੋਟੇ ਹੁੰਦੇ ਸੀ ਜਦੋਂ ਤੁਹਾਨੂੰ ਦੇਖਦੇ ਆਂਦੇ ਸੀ, ਤੇ ਅੱਜ ਵੀ ਉਹੀ ਪਾਵਰ, ਉਹੀ ਐਨਰਜੀ ਤੁਹਾਡੇ ਵਿੱਚ ਹੈ। ਤਾਂ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ, ਰਾਜ਼ ਕੀ ਹੈ?
ਰਾਜ਼ ਤੁਹਾਡੀ ਮੁਹੱਬਤ, ਤੁਹਾਡਾ ਪਿਆਰ। ਜਦੋਂ ਤੁਸੀਂ ਅੰਦਰੋਂ ਪੋਜ਼ਿਟਿਵ ਹੁੰਦੇ ਹੋ ਨਾ, ਉਹ ਚੀਜ਼ ਤੁਹਾਡੇ ਚਿਹਰੇ ਤੇ, ਤੁਹਾਡੀ ਬਾਡੀ ਦੇ ਵਿੱਚ ਵੀ ਦਿਖਦੀ ਆ, ਉਹ ਐਨਰਜੀ ਬਣੀ ਰਹਿੰਦੀ ਆ।
ਬਿਲਕੁਲ।
ਇੱਕ ਤਾਂ ਤੁਹਾਡੇ ਦਿਮਾਗ ਨੇ 24 ਘੰਟੇ ਕਿਸੇ ਲਈ ਬੁਰਾ ਸੋਚਣਾ ਹੈ, ਉਹਦੇ ਨਾਲ ਐਨਰਜੀ ਜਾਂਦੀ ਆ।
ਹੂੰ। ਹੂੰ।
ਜਦੋਂ ਤੁਸੀਂ ਸਭ ਨੂੰ ਮੁਹੱਬਤ ਨਾਲ ਦੇਖਦੇ ਹੋ, ਪਿਆਰ ਨਾਲ ਦੇਖਦੇ ਹੋ ਔਰ ਸਭ ਲਈ ਦੁਆਵਾਂ ਕਰਦੇ ਹੋ, ਫਿਰ ਐਨਰਜੀ ਤੁਹਾਡੇ ਅੰਦਰ ਵਾਸ ਕਰਦੀ ਆ। ਸੋ ਮੈਂ ਤਾਂ ਇਹੀ ਕਹਿੰਦੀ ਹੁੰਦੀ ਆ ਕਿ ਜਿਹੜੀਆਂ ਕੁੜੀਆਂ ਨੇ ਅੱਜ ਦੇਖੋ ਕਿੱਡੇ ਕਿੱਡੇ ਅਹੁਦਿਆਂ ਤੇ ਬੈਠੀਆਂ ਨੇ।
ਬਿਲਕੁਲ।
ਤੁਸੀਂ ਦੇਖੋ ਫੀਲਡ ਦੇ ਵਿੱਚੋਂ, ਜਿਸ ਫੀਲਡ ਤੁਸੀਂ ਹੋ, ਤੁਸੀਂ ਕਿੱਡੇ ਕਿੱਡੇ ਫੰਕਸ਼ਨਾਂ ਤੇ ਜਾਂਦੇ ਹੋ, ਬਿੰਦਾਸ ਹੋ ਕੇ ਕੰਮ ਕਰਦੇ ਹੋ। ਤੇ ਇਹ ਚੀਜ਼ਾਂ ਅੱਜ ਫਰਕ ਮਿਟ ਗਿਆ ਹੈ ਵੀ ਮੁੰਡੇ ਜ਼ਿਆਦਾ ਇੱਦਾਂ ਹੁੰਦੇ ਨੇ, ਕੁੜੀਆਂ ਨਹੀਂ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਜਿਹੜੇ ਚੰਗੇ ਰਾਹ 'ਤੇ ਤੁਰਦੇ ਨੇ, ਚੰਗੇ ਕਰਮ ਕਰਦੇ ਨੇ, ਚੰਗੀ ਸੋਚ ਨਾਲ ਤੁਰਦੇ ਨੇ, ਉਹ ਸਾਰੇ ਵਧੀਆ ਨੇ। ਮੈਂ ਉਹਨਾਂ ਸਾਰਿਆਂ ਲਈ ਕਹਿੰਦੀ ਹਾਂ ਕਿ ਰੱਬ ਉਹਨਾਂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਚੰਗੀ ਸੋਚ ਨੂੰ, ਚੰਗੇ ਬੱਚਿਆਂ ਨੂੰ, ਚੰਗੇ ਕਰਮ ਨੂੰ ਪਰਮਾਤਮਾ ਇਹ ਹਮੇਸ਼ਾ ਭਾਗ ਲਾ ਕੇ ਰੱਖੇ। ਉਹਨਾਂ ਵਿਹੜਿਆਂ 'ਚ ਹਮੇਸ਼ਾ ਚੜ੍ਹਦੀਆਂ ਕਲਾ ਰਹਿਣ, ਖੁਸ਼ੀਆਂ ਰਹਿਣ।
ਜਿਨ੍ਹਾਂ ਦੀ ਸੋਚ ਚੰਗੀ ਆ, ਪੋਜ਼ੀਟਿਵ ਸੋਚ ਆ, ਜਿਹੜੇ ਦੂਜਿਆਂ ਲਈ ਵੀ ਭਲਾ ਮੰਗਦੇ ਨੇ।
ਜੀ, ਤੇ ਅਖੀਰ ਦੇ ਵਿੱਚ ਮੈਂ ਇਹੀ ਚਾਹੂੰਗੀ ਕਿ ਜਿਹੜੇ ਲੋਕ ਅੱਜ ਵੀ ਧੀਆਂ ਨੂੰ ਬੋਝ ਮੰਨਦੇ ਨੇ ਜਾਂ ਅੱਜ ਵੀ ਕਹਿੰਦੇ ਨੇ ਵੀ LOHRI ਸਿਰਫ ਪੁੱਤ ਦੀ ਪਾਉਣੀ ਆ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਲੋਕ ਧੀਆਂ ਦਾ ਸਤਿਕਾਰ ਕਰਦੇ ਨੇ ਨਾ, ਉਹ ਕਰਮਾਂ ਵਾਲੇ ਹੁੰਦੇ ਨੇ ਤੇ ਉਹ ਬੇਭਾਗ ਹੁੰਦੇ ਨੇ ਜਿਹੜੇ ਕੁੜੀਆਂ ਨੂੰ ਨਕਾਰਦੇ ਨੇ, ਕੁੜੀਆਂ ਨੂੰ ਬੋਝ ਮੰਨਦੇ ਨੇ, ਕਿਉਂਕਿ ਹਰ ਬੱਚਾ ਆਪਣੀ ਕਿਸਮਤ ਲੈ ਕੇ ਆਉਂਦਾ ਹੈ। ਕੁੜੀਆਂ ਕਿਸੇ ਦਾ ਨਹੀਂ ਖਾਂਦੀਆਂ, ਉਹ ਆਪਣੀ ਕਰਮ ਆਪਣੀ ਕਿਸਮਤ ਨਾਲ ਲੈ ਕੇ ਆਈਆਂ ਨੇ। ਮੈਂ ਤਾਂ ਅੱਜ ਇਹ ਦੇਖਦੀ ਪਈ ਹਾਂ ਕਿ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਬੈਠੀਆਂ ਕੁੜੀਆਂ, ਮਾਂ ਬਾਪ ਨੂੰ ਮਾਣ ਆ ਉਹਨਾਂ ਉੱਤੇ। ਪੁੱਤ ਤਾਂ ਕਈ ਵਾਰੀ ਮਾਂ ਪਿਓ ਨੂੰ ਬਿਰਧ ਆਸ਼ਰਮ 'ਚ ਵੀ ਛੱਡ ਕੇ ਆ ਜਾਂਦੇ ਜਦੋਂ ਸਾਰੀ ਜ਼ਮੀਨ ਜਾਇਦਾਦ ਮਿਲ ਜਾਂਦੀ ਆ, ਮਾਂ ਬਾਪ ਬੁੱਢੇ ਹੋ ਜਾਂਦੇ ਨੇ, ਜਦੋਂ ਉਹਨਾਂ ਦਾ ਸੇਵਾ ਕਰਾਉਣ ਦਾ ਮੌਕਾ ਆਉਂਦਾ, ਜਦੋਂ ਉਹਨਾਂ ਦਾ ਸਰੀਰ ਥੱਕ ਟੁੱਟ ਜਾਂਦਾ ਉਦੋਂ ਕਈ ਵਾਰੀ ਪੁੱਤ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਨੇ। ਪਰ ਧੀਆਂ ਆਪਣੇ ਸਹੁਰੇ ਘਰ 'ਚ ਬੈਠੀਆਂ ਵੀ ਆਪਣੇ ਮਾਂ ਪਿਓ ਦਾ ਫਿਕਰ ਕਰਦੀਆਂ ਨੇ ਤੇ ਧੀਆਂ ਹੀ ਸੰਭਾਲਦੀਆਂ ਨੇ ਜ਼ਿਆਦਾ ਕਰਕੇ। ਸੋ ਇਸ ਕਰਕੇ ਧੀਆਂ ਦਾ ਸਤਿਕਾਰ ਕਰਿਆ ਕਰੋ। ਧੀਆਂ ਹਮੇਸ਼ਾ ਆਪਣੇ ਮਾਂ ਪਿਓ ਦਾ ਘਰ ਦਾ ਸੁੱਖ ਮੰਗਦੀਆਂ ਨੇ, ਭਰਾਵਾਂ ਦੀ, ਮਾਂ ਬਾਪ ਦੀ, ਉਹਦੀ ਦੇਹਲੀ ਦੀ ਸੁੱਖ ਮੰਗਦੀਆਂ ਨੇ ਆਪਣੇ ਸਹੁਰੇ ਘਰ ਬੈਠ ਕੇ ਵੀ।
ਬਿਲਕੁਲ, ਇਹ ਗੱਲ ਬਿਲਕੁਲ ਸਹੀ ਤੇ ਸੱਚ ਕਹੀ ਤੁਸੀਂ, ਕਿਉਂਕਿ ਭਾਵੇਂ ਧੀ ਦੇ ਵਿਆਹ ਨੂੰ ਸਾਲ ਹੋਇਆ ਹੋਵੇ, ਭਾਵੇਂ 20 ਸਾਲ ਹੋ ਜਾਣ, ਜਦੋਂ ਮਾਂ-ਬਾਪ ਦੀ ਗੱਲ ਆਉਂਦੀ ਉਹਦੀਆਂ ਅੱਖਾਂ ਹਰ ਵੇਲੇ ਨਮ ਹੁੰਦੀਆਂ ਨੇ। ਅੱਜ ਦੇ ਮਾਹੌਲ 'ਚ ਵੀ ਦੇਖਿਆ ਕਿ ਹੱਸ ਖੇਡ ਰਹੀਆਂ ਸੀ, ਨੱਚ ਰਹੀਆਂ ਸੀ, ਜਦੋਂ ਉਹ ਗੀਤ ਜਿਹ 'ਚ ਬਾਬਲ ਦਾ ਜ਼ਿਕਰ ਹੋਇਆ, ਮਾਂ ਦਾ ਅੰਮੜੀ ਦਾ ਜ਼ਿਕਰ ਹੋਇਆ, ਤਾਂ ਹਰ ਇੱਕ ਦੀਆਂ ਅੱਖਾਂ ਨਮ ਹੋਈਆਂ।
ਬਿਲਕੁਲ, ਕਿਉਂਕਿ ਪੇਕਾ ਪਰਿਵਾਰ ਇੱਕ ਐਸਾ ਹੀ ਆ ਕਿ ਮਾਂ ਪਿਓ ਜਿਹੜੇ ਨੇ ਉੱਥੋਂ ਕਈ ਕੁੜੀਆਂ ਨੂੰ ਜਿਹਨਾਂ ਨੂੰ ਬਹੁਤ ਸਤਿਕਾਰ ਮਿਲਦਾ ਹੈ, ਉਹ ਵੀ ਰੋਂਦੀਆਂ ਯਾਦ ਕਰਕੇ। ਕਈਆਂ ਨੂੰ ਨਹੀਂ ਸਤਿਕਾਰ ਮਿਲਦਾ, ਉਹ ਜੋ ਉਹਨਾਂ ਨੂੰ ਇੱਕ ਕੁਛ ਮਿਲ, ਉਹਨਾਂ ਦੀ ਰੀਝਾਂ ਕਈ ਵਾਰੀ ਦਿਲ 'ਚ ਰਹਿ ਜਾਂਦੀਆਂ ਨੇ। ਕੁੜੀਆਂ ਬਹੁਤ ਕੁਛ ਕਰਨਾ ਚਾਹੁੰਦੀਆਂ ਹੁੰਦੀਆਂ ਨੇ, ਪੜ੍ਹਾਈ ਕਰਕੇ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦੀਆਂ ਨੇ, ਜਾਂ ਉਹਨਾਂ ਦੇ ਦਿਲ ਵਿੱਚ ਕੋਈ ਵੱਡੀ ਇੱਛਾ ਹੁੰਦੀ ਕਿ ਮੈਂ ਇਸ ਮੁਕਾਮ 'ਤੇ ਪਹੁੰਚਾਂ। ਕਈ ਵਾਰੀ ਘਰ ਤੋਂ ਸਹਿਯੋਗ ਨਹੀਂ ਮਿਲਦਾ ਅਤੇ ਉਹ ਕੁੜੀਆਂ ਫਿਰ ਜਿਹੜੀਆਂ ਨੇ ਅੰਦਰ ਉਹਨਾਂ ਦੇ ਘੁੱਟਣ ਰਹਿ ਜਾਂਦੀ ਆ। ਅਤੇ ਉਹ ਜਦੋਂ ਸਹੁਰੇ ਘਰ ਜਾਂਦੀਆਂ ਨੇ, ਜੇ ਕਿਤੇ ਸਹੁਰਾ ਪਰਿਵਾਰ ਚੰਗਾ ਮਿਲ ਜਾਵੇ ਫਿਰ ਉਹਨਾਂ ਦੀ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਜੇ ਤੁਹਾਡਾ ਉਹਨਾਂ ਦਾ ਹਮਸਫਰ ਚੰਗਾ ਮਿਲ ਜਾਵੇ। ਪਰ ਜੇ ਉਹ ਵੀ ਨਾ ਚੰਗਾ ਮਿਲੇ, ਉਹਨਾਂ ਦੀ ਇੱਛਾਵਾਂ ਇੱਦਾਂ ਹੀ ਦੱਬ ਕੇ ਰਹਿ ਜਾਂਦੀਆਂ ਨੇ ਅਤੇ ਵਿਚਾਰੀਆਂ ਦੁਨੀਆ ਤੋਂ ਐਵੇਂ ਚਲੇ ਜਾਂਦੀਆਂ ਨੇ। ਅਤੇ ਮੈਂ ਕਹਿੰਦੀ ਹਾਂ ਕਿ ਕੋਈ ਵੀ ਬੱਚਾ ਤੁਹਾਡੇ ਘਰ ਦੇ ਵਿੱਚ ਪੈਦਾ ਹੋਇਆ, ਉਹਦੀ ਇੱਛਾ ਨੂੰ ਪੂਰੀ ਕਰਨਾ ਚਾਹੀਦਾ ਹੈ। ਜੇ ਤੁਹਾਡੇ ਕੋਲ ਚਾਹੇ ਕੁਛ ਵੀ ਨਹੀਂ ਹੈਗਾ, ਜੇ ਤੁਸੀਂ ਇਹ ਠਾਣ ਲਿਆ ਕਿ ਅਸੀਂ ਆਪਣੇ ਇਸ ਬੱਚੇ ਨੂੰ ਅੱਗੇ ਲੈ ਕੇ ਜਾਣਾ ਹੈ, ਤੁਸੀਂ ਦੇਖਿਓ ਪਰਮਾਤਮਾ ਪਤਾ ਨਹੀਂ ਕਿੰਨੇ ਹੀ ਹੀਲੇ ਵਸੀਲੇ ਪੈਦਾ ਕਰ ਦਿੰਦਾ ਹੈ, ਤੁਹਾਡੇ ਰਾਹ ਬਣਾ ਦਿੰਦਾ ਅੱਗੇ ਤੋਰਨ ਵਾਸਤੇ ਬੇਟੀ ਨੂੰ ਨਾ।
ਬਿਲਕੁਲ ਜੀ। ਤੇ ਜਿਵੇਂ ਅੱਜ ਤੁਸੀਂ ਪਾਲ ਭਾਜੀ ਹੋਰਾਂ ਦੇ ਇਸ ਕਹਿ ਸਕਦੇ ਹਾਂ ਕਿ ਜੋ ਉਹਨਾਂ ਨੇ ਸੋਹਣੀ ਪਹਿਲ ਕੀਤੀ ਹੈ ਧੀਆਂ ਦੀ LOHRI ਦੀ, ਉੱਥੇ ਪਹੁੰਚੇ ਹੋ ਤੇ ਬੜਾ ਖੁਸ਼ਨੁਮਾ ਮਾਹੌਲ ਦੇਖਣ ਨੂੰ ਮਿਲਿਆ। ਇੱਕ ਅਲੱਗ ਹੀ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਦੇਖੋ ਨਾ ਤੇ ਇਹ ਹਰ ਥਾਂ ਤੇ ਨਹੀਂ ਚੀਜ਼ਾਂ ਹੁੰਦੀਆਂ। ਤੇ ਕਿਵੇਂ ਦਾ ਲੱਗਾ ਇੱਥੇ ਆ ਕੇ, ਕੀ ਕਹਿਣਾ ਚਾਹੋਗੇ, ਕੀ ਮਹਿਸੂਸ ਕੀਤਾ?
ਬਹੁਤ ਵਧੀਆ ਲੱਗਿਆ, ਪਾਲ ਵੀਰਾ ਇੰਨਾ ਅੱਛਾ ਕਰਮ ਕਰ ਰਿਹਾ ਹੈ। ਉਹ ਬਹੁਤ ਅੱਛੀ ਪਿਆਰੀ ਰੂਹ ਆ ਉਹ।
ਬਿਲਕੁਲ।
ਉਹਨੇ ਆਪਣੀ ਮਾਂ ਖੋਈ ਆ, ਉਹਦੇ ਅੰਦਰ ਉਹ ਦਰਦ ਆ, ਮਾਂ ਦੀ ਮਮਤਾ ਜਿਹੜੀ ਸੀ ਨਾ ਇੱਕ ਨਹੀਂ ਮਿਲ ਪਾਈ ਉਹਨੂੰ, ਉਹ ਇਹਨਾਂ ਧੀਆਂ ਭੈਣਾਂ 'ਚ ਉਹ ਮਮਤਾ ਲੱਭਦਾ ਹੈ।
ਬਿਲਕੁਲ।
ਸੋ ਬਹੁਤ ਕਰਮਾਂ ਵਾਲਾ ਹੈ ਜਿਹੜਾ ਇੰਨੇ ਅੱਛੇ ਕਰਮ ਲੈ ਕੇ ਆਇਆ ਹੈ। ਧੀਆਂ ਦੀ ਲੋਹੜੀਆਂ ਬਹੁਤ ਸਾਰੇ ਥਾਵਾਂ ਤੇ ਮਨਾਈਆਂ ਜਾਂਦੀਆਂ ਨੇ। ਖੰਨੇ ਅਸੀਂ ਵੀ ਕੁੜੀਆਂ ਦੀ ਲੋਹੜੀ ਮਨਾਉਂਦੇ ਹਾਂ। ਸਾਡਾ ਇੱਕ ਏਕਤਾ ਵੈਲਫੇਅਰ ਕਲੱਬ ਆ, ਹਰ ਸਾਲ ਅਸੀਂ ਜਾਗਰਣ ਵੀ ਕਰਾਈਦਾ ਅਤੇ ਧੀਆਂ ਦੀ ਕੁੜੀਆਂ ਦੀ ਲੋਹੜੀ ਵੀ ਪਾਈਦੀ ਆ।
ਜੀ।
ਜਦੋਂ ਮੇਰੀ ਭਤੀਜੀ ਹੋਈ ਸੀਗੀ, ਮੇਰੇ ਪਾਪਾ ਨੇ, ਮੰਮੀ ਨੇ, ਅਸੀਂ ਸਾਰਿਆਂ ਨੇ ਬਹੁਤ ਚਾਅ ਕੀਤਾ ਸੀ। ਹੋਸਪਿਟਲ ਦੇ ਵਿੱਚ ਸਾਰਿਆਂ ਨੂੰ ਲੱਡੂਆਂ ਦੇ ਡੱਬੇ ਦਿੱਤੇ, ਜਿੰਨੇ ਵੀ ਉੱਥੇ ਕੰਮ ਕਰਦੇ ਸੀਗੇ ਉਹਨਾਂ ਸਾਰਿਆਂ ਨੂੰ ਖੁਸ਼ੀਆਂ, ਆਂਢੀ ਗੁਆਂਢੀਆਂ ਨੂੰ ਪੂਰੀ ਚਾਵਾਂ ਦੇ ਨਾਲ ਮਤਲਬ ਕਿ ਲੱਡੂ ਵੰਡੇ।
ਜੀ। ਵੀ ਜੋ ਲੋਕ ਪੁੱਤਾਂ ਦੀ ਲੋਹੜੀ ਕਰਦੇ ਉਵੇਂ ਦੀ।
ਹਾਂ, ਪੁੱਛਦੇ ਸੀਗੇ, ਕਹਿੰਦੇ ਮੁੰਡਾ ਹੋਇਆ ਵੀ ਤੁਸੀਂ ਇੰਨਾ ਚਾਅ ਕਰ ਰਹੇ ਹੋ?
ਜੀ।
ਪਾਪਾ ਕਹਿੰਦੇ ਨਹੀਂ, ਮੇਰੇ ਤਾਂ ਪੋਤੀ ਹੋਈ ਆ।
ਹਾਂ। ਜੀ।
ਉਹ ਹੈਰਾਨ ਸੀਗੇ ਵੀ ਪੋਤੀ ਦੇ ਇੰਨੇ ਚਾਅ ਕਰਦੇ ਨੇ।
ਮਤਲਬ ਉਹੀ ਇੱਕ ਸੋਚ ਲੋਕਾਂ ਨੇ ਦਿਮਾਗ 'ਚ ਫਿੱਟ ਕੀਤੀ ਆ ਬਈ ਪੁੱਤ ਹੋਊਗਾ ਤਾਂ ਹੀ ਏਦਾਂ ਦੀਆਂ ਖੁਸ਼ੀਆਂ ਹੋਣਗੀਆਂ।
ਪਰ ਸਾਡੇ ਜਦੋਂ ਅਸੀਂ ਜੰਮੇ ਸੀ, ਮੈਂ ਤੇ ਮੇਰੀ ਛੋਟੀ ਭੈਣ, ਮੇਰੇ ਪਾਪਾ ਨੇ ਸਾਨੂੰ ਪੁੱਤਾਂ ਵਾਂਗੂ ਪਾਲਿਆ ਸੀਗਾ।
ਜੀ। ਜੀ।
ਸਾਡੇ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਸਾਨੂੰ ਬਹੁਤ ਖੁਸ਼ੀਆਂ ਦੇ ਨਾਲ ਪਾਲਿਆ ਪਾਪਾ ਨੇ। ਸੋ ਸਾਡੀ ਜਿਹੜੀ ਮੇਰੀ ਭਤੀਜੀ ਆ, ਉਹਦੇ ਲਈ ਵੀ ਸਾਰਾ ਪਰਿਵਾਰ ਬਹੁਤ ਚਾਅ ਕਰਦਾ, ਉਹਦੀ ਵੀ ਲੋਹੜੀ ਪਾਈ ਸੀਗੀ ਅਸੀਂ।
ਹੂੰ। ਜੀ।
ਮੈਂ ਵੀ ਕਹਿੰਦੀ ਹੁੰਦੀ ਹਰ ਬੱਚਾ ਆਪਣਾ ਕਰਮ ਆਪਣੀ ਕਿਸਮਤ ਲੈ ਕੇ ਆਉਂਦਾ।
ਬਿਲਕੁਲ।
ਅਤੇ ਬਾਕੀ ਬਹੁਤ ਅੱਛੀ ਗੱਲ ਆ ਪਾਲ ਦੀ ਤਾਂ ਮੈਂ ਕਹਿੰਦੀ ਹਾਂ 24 ਸਾਲਾਂ ਤੋਂ ਹੋਏ ਤੀਆਂ ਦਾ, ਦੀਵਾਲੀ ਦਾ, LOHRI ਦਾ ਫੰਕਸ਼ਨ ਕਰਦਾ ਕੁੜੀਆਂ ਵਾਸਤੇ।
ਬਿਲਕੁਲ।
ਔਰ ਆਪਣਾ ਪੁਰਾਣਾ ਵਿਰਸਾ ਜਿਹੜਾ ਸਾਡਾ ਪੁਰਾਣਾ ਪੰਜਾਬ ਦਾ ਕਲਚਰ ਸੀਗਾ, ਜਿਹੜਾ ਅੱਜ ਕਿਤੇ ਖੋ ਗਿਆ, ਅੱਜ ਦੀ ਜਨਰੇਸ਼ਨ ਨੂੰ ਪਤਾ ਨਹੀਂ, ਉਹਨੂੰ ਵੀ ਨਾਲ ਲੈ ਕੇ ਚੱਲਦਾ ਹੈ।
ਹਾਂਜੀ। ਹੂੰ। ਹੂੰ।
ਉਹ ਲੋਕਾਂ ਦੇ ਵਿੱਚ ਦੁਬਾਰਾ ਫਿਰ ਉਹਦਾ ਮਤਲਬ ਕਿ ਵਸੇਬਾ ਕਰ ਰਿਹਾ ਹੈ, ਦਿਲਾਂ ਦੇ ਵਿੱਚ ਵਸਾ ਰਿਹਾ ਕਿ ਆਹ ਸਾਡਾ ਕਲਚਰ ਸੀ ਇੰਨਾ ਮਿੱਠਾ ਤੇ ਪਿਆਰਾ।
ਸੇਵਾ ਕਰ ਰਿਹਾ।
ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਨਾ, ਸਵੇਰ ਦੀਆਂ ਰੌਣਕਾਂ ਲੱਗੀਆਂ ਹੋਈਆਂ, ਮਤਲਬ ਅਸੀਂ ਥੱਕੇ ਨਹੀਂ ਨੱਚ ਨੱਚ ਕੇ।
ਬਿਲਕੁਲ। ਬਹੁਤ। ਹਾਂਜੀ। ਬਿਲਕੁਲ, ਇੱਕ ਨਾ ਮਤਲਬ ਹਾਲੇ ਤੱਕ ਦੇਖੋ ਹਰ ਇੱਕ ਦੇ ਵਿੱਚ ਐਨਰਜੀ ਹੈ, ਠੰਡ ਵੀ ਉੱਤੋਂ ਜ਼ੋਰਾਂ ਤੇ ਹੈ, ਪਰ ਫਿਰ ਵੀ ਕੋਈ ਵੀ ਉਹ ਖੁਸ਼ੀ ਦੇ ਵਿੱਚ ਕਮੀ ਨਹੀਂ ਆਈ, ਉਹ ਨੱਚਣ ਟੱਪਣ ਦੇ ਵਿੱਚ ਕਮੀ ਨਹੀਂ ਆਈ, ਹਾਲੇ ਤੱਕ ਢੋਲ ਢਮੱਕਾ ਹੋ ਰਿਹਾ ਹੈ।
ਬਹੁਤ ਹੋਈ ਨਾ, ਸਾਡੇ ਤਾਂ ਕੋਟ ਕੋਟੀਆਂ ਸ਼ੋਲਾਂ ਲੈ ਗਈਆਂ ਨੱਚ ਨੱਚ ਕੇ।
ਬਿਲਕੁਲ।
ਗਰਮੀ ਇੰਨੀ ਆ ਗਈ, ਇੰਨਾ ਚਾਅ, ਇੰਨਾ ਵਧੀਆ ਲੱਗਿਆ ਇੱਥੇ ਆ ਕੇ, ਇੱਦਾਂ ਸਕੂਨ ਮਿਲਿਆ ਜਿਵੇਂ ਅਸੀਂ ਆਪਣੇ ਪਿਓ, ਆਪਣੇ ਵੱਡੇ ਭਰਾ, ਆਪਣੇ ਮਾਂ ਦੀ ਗੋਦ ਵਿੱਚ ਆ ਗਏ ਹੁੰਦੇ ਹਾਂ।
ਬਿਲਕੁਲ।
ਇੰਨੀ ਮਮਤਾ ਹੈ ਸਾਡੇ ਪਾਲ ਵੀਰੇ 'ਚ ਔਰ ਬਹੁਤ ਹੀ ਬੰਦਗੀ ਵਾਲਾ ਮੁੰਡਾ ਹੈ ਉਹ।
ਜੀ। ਬਿਲਕੁਲ। ਸੋ ਇਹ ਸਨ ਨੂਰੀ ਮੈਮ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਾ ਮਿਲ ਕੇ ਕਿ ਉਹਨਾਂ ਨੇ ਵੀ ਦੱਸਿਆ ਕਿ ਕਿਵੇਂ ਦਾ ਮਹਿਸੂਸ ਉਹਨਾਂ ਨੂੰ ਹੋ ਰਿਹਾ ਇੱਥੇ ਆ ਕੇ। ਸੋ ਅਸੀਂ ਵੀ ਚਾਹਾਂਗੇ ਜਿਸ ਤਰੀਕੇ ਦੇ ਨਾਲ ਇਸ ਵਿਹੜੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ, ਜਿਸ ਬਰੋਟੇ ਥੱਲੇ ਰੌਣਕਾਂ ਲੱਗੀਆਂ ਹੋਈਆਂ ਨੇ, ਉਹ ਬਰੋਟਾ ਇਸੇ ਤਰੀਕੇ ਦੇ ਨਾਲ ਖੁਸ਼ਗਵਾਰ ਰਹੇ, ਇਸੇ ਤਰੀਕੇ ਦੇ ਨਾਲ ਹਰ ਸਾਲ ਇੱਥੇ ਤੀਆਂ ਤੇ ਲੋਹੜੀ ਤੇ ਰੌਣਕਾਂ ਲੱਗਦੀਆਂ ਰਹਿਣ।